ਉਹ ਦੋ ਸ਼ੇਰ ਤੇ ਮੇਰੇ ਕੱਲੇ ਦੇ ਨਾਂ ਵਿੱਚ ਨੇ, ਤੇ ਜੇ ਹੁਣ ਮੈਂ ਦੋ ਸ਼ੇਰ ਹੋ ਕਰਕੇ ਇੱਕ ਸ਼ੇਰ ਦਾ ਮੁਕਾਬਲਾ ਕਰਾਂਗਾ ਤੇ ਇਹ ਤੇ ਬੇਇਨਸਾਫੀ ਹੋਵੇਗੀ ਸ਼ੇਰ ਦੇ ਨਾਲ। ਆਉਣ ਵਾਲੀਆਂ ਨਸਲਾਂ ਸਾਨੂੰ ਮਾਫ ਨਹੀਂ ਕਰਨਗੀਆਂ। ਜੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਸ਼ਕਤੀ ਪਰਖਣੀ ਹੈ ਤੇ ਫਿਰ ਸ਼ੇਰ ਦੋ ਕਰ ਤੇ ਸਿੰਘ ਇੱਕ ਕਰ, ਫੇਰ ਵੇਖ ਅੰਮ੍ਰਿਤ ਦੀ ਸ਼ਕਤੀ ਕੀ ਕਰ ਸਕਦੀ ਹੈ। ਅਬਦਾਲੀ ਕਹਿੰਦਾ, ਸੱਚਮੁੱਚ ਬਹਾਦਰ ਹੈ ਕਿ ਮੌਤ ਸਾਹਮਣੇ ਤੱਕ ਕੇ ਪਾਗਲ ਹੋ ਗਿਆ। ਓਏ ਇੱਕ ਸ਼ੇਰ ਦੇ ਨਾਲ ਦੋ ਬੰਦੇ ਲੜ ਜਾਣ ਤੇ ਇਹ ਅਣਹੋਣੀ ਬਾਤ ਹੋਵੇਗੀ। ਤੂੰ ਕਹਿੰਦਾ ਕਿ ਮੈਂ ਕੱਲਾ ਦੋ ਸ਼ੇਰਾਂ ਦੇ ਨਾਲ ਲੜਾਂਗਾ, ਇਹ ਕਿਵੇਂ ਹੋ ਸਕਦਾ? ਸਰਦਾਰ ਬਾਘ ਸਿੰਘ ਕਹਿੰਦਾ, ਜਦੋਂ ਗੱਲ ਖੰਡੇ ਬਾਟੇ ਦੇ ਅੰਮ੍ਰਿਤ ਦੀ ਹੋਵੇ, ਜਦੋਂ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੋਵੇ, ਫਿਰ ਉਦੋਂ ਖਾਲਸਾ ਕੁਝ ਵੀ ਕਰ ਸਕਦਾ ਏ। ਤੂੰ ਮੰਗਾ ਦੋ ਸ਼ੇਰ ਤੇ ਤੇਰੇ ਦੋ ਸ਼ੇਰਾਂ ਦਾ ਮੁਕਾਬਲਾ ਇਹ ਗੁਰੂ ਦਾ ਕੱਲਾ ਸ਼ੇਰ ਕਰੇਗਾ। ਹੁਣ ਅਹਿਮਦ ਸ਼ਾਹ ਅਬਦਾਲੀ ਦੇ ਹੁਕਮ ਦੇ ਨਾਲ ਇਹਦੇ ਪਿੰਜਰੇ ਵਿੱਚ ਦੋ ਸ਼ੇਰ ਨੇ ਜਿਹੜੇ ਜੰਗਲ ਵਿੱਚੋਂ ਇਹਨੇ ਫੜੇ ਹੋਏ ਨੇ, ਕਿਉਂਕਿ ਲੋੜ ਪੈਣ ਉੱਤੇ ਜੰਗ ਵਿੱਚ ਉਹਨਾਂ ਨੂੰ ਵਰਤਿਆ ਜਾ ਸਕਦਾ। ਉਹ ਇੱਕ ਵੱਡਾ ਸਾਰਾ ਲੋਹੇ ਦਾ ਪਿੰਜਰਾ ਤਿਆਰ ਹੈ, ਉਸ ਪਿੰਜਰੇ ਅੰਦਰ ਦੋ ਸ਼ੇਰ ਛੱਡ ਦਿੱਤੇ ਗਏ ਖੁੱਲੇ ਤੇ ਸਰਦਾਰ ਬਾਘ ਸਿੰਘ ਤਿਆਰ ਹੈ। ਆਖਿਆ ਅਬਦਾਲੀ ਨੇ, ਇਹਦੇ ਗਲ ਦੀਆਂ ਜੰਜੀਰਾਂ ਲਹਾ ਦਿਓ, ਇਹਦੀਆਂ ਹੱਥ ਘੜੀਆਂ ਖੋਲ ਦਿਓ, ਤੇ ਇੱਕ ਪੈਰ ਨੂੰ ਸੰਗਲ ਲੰਮਾ ਕਰਕੇ ਮਾਰ ਦਿੱਤਾ ਕਿ ਸ਼ੇਰ ਦੇ ਨਾਲ ਲੜੇ ਤੇ ਸਹੀ, ਪਰ ਕਿਤੇ ਮੌਕਾ ਵੇਖ ਕੇ ਭੱਜ ਨਾ ਸਕੇ। ਇੱਕ ਪੈਰ ਨੂੰ ਸੰਗਲ ਮਾਰ ਦਿੱਤਾ, ਬਾਕੀ ਬੇੜੀਆਂ ਉਤਾਰ ਦਿੱਤੀਆਂ। ਸਰਦਾਰ ਬਾਘ ਸਿੰਘ ਤਿਆਰ ਬਰ ਤਿਆਰ ਨਿਹੰਗ ਸਿੰਘ, ਤੇੜ ਕਛਹਿਰਾ ਹੈ ਤੇ ਸਿਰ ਤੇ ਦਸਤਾਰ ਹੈ, ਨਾ ਕੋਲ ਕੋਈ ਸ਼ਸਤਰ ਹੋਰ ਹੈ ਤੇ ਨਾ ਗਲ ਕੋਈ ਬਸਤਰ ਹੋਰ ਹੈ। ਹੁਣ ਦੋ ਸ਼ੇਰ ਭਵਕਾਰੇ ਮਾਰ ਰਹੇ ਨੇ ਕਿਉਂਕਿ ਉਹਨਾਂ ਨੂੰ ਸਾਹਮਣੇ ਖਲੋਤੇ ਮਨੁੱਖ ਨਜ਼ਰ ਆ ਰਹੇ ਤੇ ਸ਼ੇਰ ਜਾਣਦੇ ਇਹ ਸਾਡਾ ਖਾਣਾ ਹੈ। ਹੁਣ ਜਰਾ ਧਿਆਨ ਦੇ ਕੇ ਸੁਣਿਓ, ਇਹ ਕਿਸੇ ਫਿਲਮ ਦੀ ਕਹਾਣੀ ਨਹੀਂ। ਸਾਡੇ ਨੌਜਵਾਨ ਵੀਰ ਫਿਲਮਾਂ ਵਾਲੇ ਨਕਲੀ ਬਾਹੂਬਲੀਆਂ ਦੇ ਬੜੇ ਫੈਨ ਨੇ, ਉਹ ਤੇ ਨਕਲੀ ਲੜਾਈਆਂ ਕਰਦੇ ਆ, ਸਾਡੇ ਅਸਲੀ ਬਾਹੂਬਲੀਆਂ ਦੀ ਲੜਾਈ ਤੱਕਿਓ। ਸਰਦਾਰ ਬਾਘ ਸਿੰਘ ਨੇ ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਿਆ ਤੇ ਛਾਲ ਮਾਰ ਕੇ ਦੋ ਸ਼ੇਰਾਂ ਦੇ ਪਿੰਜਰੇ ਦੇ ਅੰਦਰ ਚਲੇ ਗਿਆ। ਸਰਦਾਰ ਬਾਘ ਸਿੰਘ ਨਿਹੰਗ ਸਿੰਘ ਹੈ ਤੇ ਨਿਹੰਗ ਸਿੰਘਾਂ ਦੇ ਦਮਾਲੇ ਵਿੱਚ ਛੋਟੇ-ਛੋਟੇ ਸ਼ਸਤਰ ਅਕਸਰ ਰੱਖੇ ਹੋਇਆ ਕਰਦੇ। ਉਹਨੇ ਆਪਣੇ ਦਮਾਲੇ ਚੋਂ ਇੱਕ ਸ਼ਸਤਰ ਕੱਢਿਆ ਜਿਹਦਾ ਨਾਮ ਬਾਘ ਨਖਾ ਹੈ। ਇਹ ਛੋਟਾ ਜਿਹਾ ਸ਼ਸਤਰ ਹੈ ਸ਼ੇਰ ਦੇ ਨਹੁੰ ਵਰਗਾ। ਹੁਣ ਉਸ ਨਹੁੰ ਵਾਲੇ ਸ਼ਸਤਰ ਦੇ ਨਾਲ ਦੋ ਭੁੱਖੇ ਸ਼ੇਰਾਂ ਦਾ ਮੁਕਾਬਲਾ ਕਰਨਾ ਬੜਾ ਔਖਾ ਹੈ, ਪਰ ਭਰੋਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਹੈ। ਉਸ ਬਾਘ ਨਖੇ ਸ਼ਸਤਰ ਦੇ ਨਾਲ ਸਰਦਾਰ ਬਾਘ ਸਿੰਘ ਨੇ ਸ਼ੇਰ ਦੇ ਹਮਲੇ ਤੋਂ ਪਹਿਲਾਂ ਆਪ ਸ਼ੇਰ ਤੇ ਹਮਲਾ ਕਰ ਦਿੱਤਾ।
ਉਸ ਬਾਗ ਨਖੇ ਸ਼ਸਤਰ ਦੇ ਨਾਲ ਸ਼ੇਰ ਨੂੰ ਇੱਕ ਅੱਖ ਤੋਂ ਲੈ ਕੇ ਜਬਾੜੇ ਤੱਕ ਚੀਰ ਕੇ ਰੱਖ ਦਿੱਤਾ। ਇੰਨੀ ਤੇਜ਼ੀ ਨਾਲ ਸਰਦਾਰ ਬਾਘ ਸਿੰਘ ਦਾ ਹਮਲਾ। ਹੁਣ ਪੀੜ ਦਾ ਮਾਰਿਆ ਸ਼ੇਰ ਨੁੱਕਰੇ ਜਾ ਕੇ ਬਿੱਲੀ ਦੀ ਤਰ੍ਹਾਂ ਮਿਆਂਕਣ ਲੱਗ ਗਿਆ ਤੇ ਤੜਫਣ ਲੱਗ ਪਿਆ। ਹੁਣ ਗੱਲਾਂ ਕਰਦਿਆਂ ਸਮਾਂ ਆਪਾਂ ਨੂੰ ਬਹੁਤਾ ਲੱਗਦਾ। ਸ਼ੇਰ ਦੀ ਝਪਟ ਕਿੰਨੀ ਤੇਜ਼ ਹੁੰਦੀ ਆ, ਜਰਾ ਮਨਾਂ ਵਿੱਚ ਲਿਆਇਓ। ਦੂਸਰੇ ਸ਼ੇਰ ਨੇ ਇਸ ਤੋਂ ਪਹਿਲਾਂ ਹਮਲਾ ਸਰਦਾਰ ਬਾਘ ਸਿੰਘ ਤੇ ਕਰ ਦਿੱਤਾ ਹੈ ਤੇ ਉਸ ਹਮਲੇ ਵਿੱਚ ਜਿਹੜਾ ਬਾਘ ਨਖਾ ਸ਼ਸਤਰ ਸੀ, ਉਹ ਵੀ ਸਰਦਾਰ ਬਾਘ ਸਿੰਘ ਦੇ ਹੱਥ ਚੋਂ ਛੁੱਟ ਗਿਆ। ਹੁਣ ਬਿਲਕੁਲ ਖਾਲੀ ਹੱਥ ਹੈ ਸਰਦਾਰ ਬਾਘ ਸਿੰਘ ਤੇ ਸਰਦਾਰ ਬਾਘ ਸਿੰਘ ਦੂਜੇ ਸ਼ੇਰ ਦਾ ਹਮਲਾ ਬਿਲਕੁਲ ਨਿਹੱਥਾ ਰੋਕਦਾ। ਜਦੋਂ ਸ਼ੇਰ ਨੇ ਹੱਲਾ ਕੀਤਾ, ਆਪਣੀ ਸੱਜੀ ਬਾਂਹ ਅਰਕ ਤੋਂ ਅੱਗੇ ਤੱਕ ਸ਼ੇਰ ਦੇ ਮੂੰਹ ਵਿੱਚ ਸਰਦਾਰ ਬਾਘ ਸਿੰਘ ਨੇ ਪਾ ਲਈ ਹੈ। ਉਹਦੀ ਜੀਭ ਨੂੰ ਘੁੱਟ ਕੇ ਆਪਣੀ ਹੱਥ ਦੇ ਵਿੱਚ ਪਕੜ ਲਿਆ ਤੇ ਸ਼ੇਰ ਛਡਾਉਣ ਵਾਸਤੇ ਜੱਦੋ-ਜਹਿਦ ਕਰਨ ਲੱਗ ਗਿਆ। ਸਿੰਘ ਦੀ ਪਕੜ ਇੰਨੀ ਮਜ਼ਬੂਤ ਹੈ ਕਿ ਸ਼ੇਰ ਦੀ ਤਾਕਤ ਦਾ ਅੰਦਾਜ਼ਾ ਤੁਸੀਂ ਲਾ ਲਓ। ਸਾਰੀ ਤਾਕਤ ਦੇ ਨਾਲ ਸਰਦਾਰ ਬਾਘ ਸਿੰਘ ਦੇ ਕੋਲੋਂ ਸ਼ੇਰ ਛੁੱਟ ਨਹੀਂ ਰਿਹਾ। ਉਹਨੇ ਪੰਜਿਆਂ ਦੇ ਨਾਲ ਬਾਘ ਸਿੰਘ ਨੂੰ ਲਹੂ ਲੁਹਾਨ ਕਰ ਦਿੱਤਾ ਏ। ਉਹਨੇ ਆਪਣੇ ਜਬਾੜੇ ਦੇ ਨਾਲ ਸਰਦਾਰ ਬਾਘ ਸਿੰਘ ਦੀ ਸਾਰੀ ਬਾਂਹ ਜ਼ਖਮੀ ਕਰ ਦਿੱਤੀ। ਹੱਡੀਆਂ ਚੂਰ ਹੋ ਚੁੱਕੀਆਂ, ਨਾੜਾਂ ਪਾੜ ਕੇ ਖੂਨ ਵਹਿ ਰਿਹਾ, ਪਰ ਸਰਦਾਰ ਬਾਘ ਸਿੰਘ ਉਹਦੀ ਜੀਭ ਨਹੀਂ ਛੱਡ ਰਿਹਾ। ਜਿਹੜਾ ਪੈਰ ਨੂੰ ਸੰਗਲ ਵੱਜਿਆ ਹੋਇਆ ਸੀ, ਉਸ ਸੰਗਲ ਨੂੰ ਆਪਣੇ ਖੱਬੇ ਹੱਥ ਦੇ ਨਾਲ ਸਰਦਾਰ ਬਾਘ ਸਿੰਘ ਨੇ ਫੜਿਆ, ਸ਼ੇਰ ਦੀ ਧੌਣ ਦੇ ਦੁਆਲੇ ਲਪੇਟ ਲਿਆ। ਇੱਕ ਪੈਰ ਸੰਗਲ ਤੇ ਰੱਖ ਕੇ ਖੱਬੇ ਹੱਥ ਦੇ ਨਾਲ ਸੰਗਲ ਨੂੰ ਘੁੱਟਿਆ। ਇੰਨੀ ਤਾਕਤ ਦੇ ਨਾਲ ਸਰਦਾਰ ਬਾਘ ਸਿੰਘ ਉਸ ਸੰਗਲ ਨੂੰ ਘੁੱਟਦਾ ਰਿਹਾ ਜਿੰਨੀ ਦੇਰ ਤੱਕ ਸ਼ੇਰ ਦੇ ਸਵਾਸ ਨਹੀਂ ਰੁਕ ਗਏ। ਉਹ ਦੂਸਰਾ ਸ਼ੇਰ ਵੀ ਮਾਰ ਕੇ ਸਰਦਾਰ ਬਾਘ ਸਿੰਘ ਨੇ ਧਰਤੀ ਤੇ ਸੁੱਟ ਦਿੱਤਾ। ਜ਼ਖਮੀ ਹੋਇਆ ਸ਼ੇਰ ਵੀ ਤੜਫ ਤੜਫ ਕੇ ਮਰ ਗਿਆ। ਕੱਲੇ ਸਿੰਘ ਨੇ ਦੋ ਸ਼ੇਰ ਅਬਦਾਲੀ ਦੇ ਸਾਹਮਣੇ ਮਾਰ ਕੇ ਸੁੱਟ ਦਿੱਤੇ। ਅਹਿਮਦ ਸ਼ਾਹ ਅਬਦਾਲੀ ਤੱਕਿਆ ਤੇ ਹੈਰਾਨ ਹੋ ਗਿਆ। ਆਪਣੇ ਸਿੰਘਾਸਣ ਤੋਂ ਉੱਠਿਆ, ਕਹਿੰਦਾ, ਸੁਬਹਾਨ ਅੱਲਾ, ਓਏ ਇੰਨੀ ਬਹਾਦਰੀ ਹੈ ਤੁਹਾਡੇ ਵਿੱਚ। ਤੇ ਸਰਦਾਰ ਹਾਠੂ ਸਿੰਘ ਜਿਹੜਾ ਬਾਹਰ ਖੜਾ ਦੂਜਾ ਸਿੰਘ, ਹੁਣ ਉਸ ਮਰਦ ਦੇ ਬੋਲ ਸੁਣਿਓ। ਉਹ ਅਬਦਾਲੀ ਜਿਹਨੂੰ ਦੁਨੀਆ ਦਾ ਜੇਤੂ ਜਰਨੈਲ ਆਖਦੇ, ਉਹ ਅਬਦਾਲੀ ਜਿਹੜਾ ਪਾਣੀਪਤ ਦੀ ਜੰਗ ਜਿੱਤ ਕੇ ਆਇਆ। ਸਰਦਾਰ ਹਾਠੂ ਸਿੰਘ ਕਹਿੰਦਾ, ਓਏ ਕਾਬਲੀ ਕੁੱਤਿਆ, ਹਾਲੇ ਤੂੰ ਸਿੰਘਾਂ ਦੀ ਬਹਾਦਰੀ ਵੇਖੀ ਕਿੱਥੇ ਐ? ਤੂੰ ਤੇ ਸਵਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕਰਦਾ ਸੀ, ਹਾਲੇ ਤੇ ਗੁਰੂ ਦੇ ਸਿੰਘ ਹੀ ਆਏ ਨੇ। ਅਬਦਾਲੀ ਕਹਿੰਦਾ, ਓਏ ਦੋ ਸ਼ੇਰ ਇੱਕ ਬੰਦੇ ਨੇ ਮਾਰ ਦਿੱਤੇ, ਇਸ ਤੋਂ ਵੀ ਪਰੇ ਬਹਾਦਰੀ ਦੀ ਕੋਈ ਦਾਸਤਾਨ ਹੈ? ਤੇ ਸਰਦਾਰ ਹਾਠੂ ਸਿੰਘ ਕਹਿੰਦਾ, ਤੇਰੇ ਮਨ ਵਿੱਚ ਸਵਾਲ ਬੜੇ ਸੀ, ਜੇ ਉਹ ਸਵਾਲ ਦੂਰ ਕਰਨੇ ਤੇ ਹੋਰ ਪਰਚਾ ਪਾ ਕੇ ਵੇਖ ਲੈ। ਤੇ ਫਿਰ ਅਹਿਮਦ ਸ਼ਾਹ ਅਬਦਾਲੀ ਕਹਿੰਦਾ, ਸ਼ੇਰ ਤੇ ਇਹਨੇ ਮਾਰ ਦਿੱਤੇ, ਤੇ ਸ਼ੇਰ ਤੋਂ ਵੱਧ ਜੇ ਕੋਈ ਤਾਕਤਵਾਰ ਹੈ ਇਸ ਪੂਰੀ ਧਰਤੀ ਤੇ, ਉਹ ਕੇਵਲ ਹਾਥੀ ਹੈ। ਹੁਣ ਹਾਥੀ ਮੰਗਾਇਆ ਜਾਵੇ ਤੇ ਤੇਰਾ ਮੁਕਾਬਲਾ ਹਾਥੀ ਦੇ ਨਾਲ ਹੋਵੇਗਾ, ਮੈਂ ਵੇਖਾਂਗਾ ਕਿੰਨੀ ਕੁ ਬਹਾਦਰੀ ਹੈ ਤੇਰੇ ਅੰਦਰ। ਤੇ ਸਰਦਾਰ ਹਾਠੂ ਸਿੰਘ ਕਹਿੰਦਾ, ਇਹ ਵੀ ਮਨ ਦੀ ਰੀਝ ਲਾ ਕੇ ਵੇਖ। ਤੇ ਹੁਣ ਅਹਿਮਦ ਸ਼ਾਹ ਅਬਦਾਲੀ ਨੇ ਇੱਕ ਹਾਥੀ ਮੰਗਾਇਆ। ਇਹ ਕੋਈ ਆਮ ਹਾਥੀ ਨਹੀਂ, ਜੰਗੀ ਹਾਥੀ ਜਿਹਨੂੰ ਜੰਗ ਵਾਸਤੇ ਤਿਆਰ ਕੀਤਾ ਜਾਂਦਾ, ਜਿਹਨੂੰ ਪਤਾ ਜੰਗ ਵਿੱਚ ਜਾ ਕੇ ਕਿਵੇਂ ਦੁਸ਼ਮਣ ਨੂੰ ਖਤਮ ਕਰਨਾ। ਹੁਣ ਅਹਿਮਦ ਸ਼ਾਹ ਅਬਦਾਲੀ ਦੇ ਇਸ਼ਾਰੇ ਤੇ ਸਰਦਾਰ ਹਾਠੂ ਸਿੰਘ ਨਾਲ ਲੜਨ ਵਾਸਤੇ ਇੱਕ ਹਾਥੀ ਲਿਆਂਦਾ ਗਿਆ। ਜਦੋਂ ਹਾਥੀ ਸਾਹਮਣੇ ਆਇਆ, ਇਹ ਸਾਡੇ ਇਤਿਹਾਸ ਦੇ ਬੋਲ ਜੇ, ਜਰਾ ਗੌਰ ਨਾਲ ਸੁਣਿਓ। ਸਰਦਾਰ ਹਾਠੂ ਸਿੰਘ ਨੇ ਜੈਕਾਰਾ ਛੱਡਿਆ। ਜਦੋਂ ਨਿਹੰਗ ਸਿੰਘ ਜੈਕਾਰੇ ਛੱਡਦੇ ਨੇ ਨਾ ਖੁਸ਼ੀ ਵਿੱਚ ਆ ਕੇ, ਆਪਾਂ ਜਾਣਦੇ ਹਾਂ ਉਦੋਂ ਇੱਕ ਵਾਰ ਅਸਮਾਨ ਕੰਬਣ ਲਾ ਦਿੰਦੇ। ਸਰਦਾਰ ਹਾਠੂ ਸਿੰਘ ਦਾ ਜੈਕਾਰਾ ਇੰਨੇ ਜੋਸ਼ ਦਾ, ਇਹ ਸਾਡਾ ਇਤਿਹਾਸ ਗਵਾਹੀ ਭਰਦਾ ਕਿ ਉਸ ਜੈਕਾਰੇ ਦੇ ਕੋਲੋਂ ਹਾਥੀ ਡਰ ਕੇ ਭੱਜ ਗਿਆ, ਹਾਥੀ ਲੜਨ ਤੋਂ ਇਨਕਾਰ ਕਰ ਗਿਆ। ਅਬਦਾਲੀ ਹੈਰਾਨ ਹੋ ਗਿਆ, ਕਹਿੰਦਾ ਓਏ ਇਹ ਕੀ? ਤੇ ਸਰਦਾਰ ਹਾਠੂ ਸਿੰਘ ਕਹਿੰਦਾ, ਇੱਕ ਬਹਾਦਰ ਦੂਸਰੇ ਬਹਾਦਰ ਦਾ ਸਤਿਕਾਰ ਕਰਦਾ ਏ, ਉਹਨੇ ਸਤਿਕਾਰ ਕੀਤਾ ਏ ਮੇਰੀ ਬਹਾਦਰੀ ਦਾ। ਅਬਦਾਲੀ ਕਹਿੰਦਾ, ਗੱਲ ਰੁਕਣੀ ਨਹੀਂ ਚਾਹੀਦੀ। ਕਹਿੰਦਾ, ਹਾਥੀ ਫੇਰ ਮੰਗਾਓ, ਪਰ ਇਸ ਵਾਰ ਹਾਥੀ ਸੋਫੀ ਨਹੀਂ, ਇਸ ਵਾਰ ਹਾਥੀ ਨੂੰ ਸ਼ਰਾਬ ਪਿਆ ਕੇ ਲੈ ਕੇ ਆਓ। ਸ਼ਰਾਬ ਦੇ ਨਾਲ ਹਾਥੀ ਨੂੰ ਰਜਾਇਆ ਗਿਆ। ਮੈਂ ਗੱਲ ਆਰੰਭ ਕੀਤੀ ਸੀ ਕਿ ਹਾਥੀ ਦਾ ਮੁਕਾਬਲਾ ਇੱਕ ਸਾਡੇ ਤੋਂ ਪਹਿਲਾਂ ਤੁਸੀਂ ਸੁਣਿਆ, ਹੁਣ ਆਹ ਮੁਕਾਬਲਾ ਹਾਥੀ ਦਾ ਸੁਣਿਓ। ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨਾਂ ਦੇ ਸਦਕਾ ਸ਼ਹੀਦ ਭਾਈ ਮਨੀ ਸਿੰਘ ਦਾ ਸੁਪੁੱਤਰ ਬਾਬਾ ਬਚਿੱਤਰ ਸਿੰਘ ਹਾਥੀ ਦਾ ਮੁਕਾਬਲਾ ਕਰਦਾ, ਤੇ ਉਸੇ ਸ਼ਹੀਦ ਭਾਈ ਮਨੀ ਸਿੰਘ ਦੇ ਪਰਿਵਾਰ ਵਿੱਚੋਂ ਸਰਦਾਰ ਹਾਠੂ ਸਿੰਘ ਹੈ। ਹੁਣ ਉਹੀ ਇਤਿਹਾਸ ਦੁਹਰਾਇਆ ਜਾਣਾ, ਹਾਥੀ ਸ਼ਰਾਬ ਦੇ ਨਾਲ ਰਜਾ ਲਿਆ ਗਿਆ। ਹੁਣ ਇੱਕ ਤਾਕਤ ਦਾ ਨਸ਼ਾ, ਦੂਸਰਾ ਸ਼ਰਾਬ ਦਾ ਨਸ਼ਾ, ਇਹਦੀ ਸੁੰਡ ਦੇ ਨਾਲ ਸ਼ਸਤਰ ਬੰਨ੍ਹ ਦਿੱਤਾ ਗਿਆ, ਜਿਹਨੂੰ ਨਿਹੰਗ ਸਿੰਘ ਜਮਦਾੜ ਆਖਦੇ। ਇਹ ਜਮਦਾੜ ਸ਼ਸਤਰ ਤੁਸਾਂ ਵੇਖਣਾ ਹੋਵੇ ਜਾਂ ਤੇ ਨਿਹੰਗ ਸਿੰਘਾਂ ਦੇ ਕੋਲ ਜਾਂ ਇੰਟਰਨੈਟ ਤੇ ਸਰਚ ਕਰਕੇ ਵੇਖ ਲਿਓ। ਜਮਦਾੜ ਨਾਮ ਦਾ ਸ਼ਸਤਰ ਹਾਥੀ ਦੀ ਸੁੰਡ ਨਾਲ ਬੱਧਾ, ਜੰਗੀ ਹਾਥੀ ਬੜਾ ਤਾਕਤ ਵਾਲਾ, ਇਹਦੀ ਸੁੰਡ ਦੇ ਵਾਰ ਨਾਲ ਅੱਜ ਤੱਕ ਕੋਈ ਬਚਿਆ ਨਹੀਂ। ਉੱਤੇ ਮਹਾਵਤ ਬੈਠਾ ਇਸ਼ਾਰਾ ਕਰਦਾ ਏ, ਸਾਹਮਣੇ ਖਲੋਤੇ ਸਿੰਘ ਨੂੰ ਆਪਣੇ ਪੈਰ ਥੱਲੇ ਕੁਚਲਦੇ ਜਾਂ ਸੁੰਡ ਦੇ ਸ਼ਸਤਰ ਦੇ ਨਾਲ ਚੀਰ ਕੇ ਦੋ ਫਾੜ ਕਰਦੇ। ਤੇ ਸਰਦਾਰ ਹਾਠੂ ਸਿੰਘ ਦੇ ਹੱਥ ਵਿੱਚ ਅਬਦਾਲੀ ਨੇ ਇੱਕ ਖੁੰਡੀ ਹੋਈ ਤਲਵਾਰ ਦਿੱਤੀ ਹੈ। ਉਹ ਤਲਵਾਰ ਮਾਨੋ ਤਲਵਾਰ ਨਹੀਂ, ਕੇਵਲ ਇੱਕ ਸੋਟਾ ਹੈ, ਕਿਉਂਕਿ ਹਾਥੀ ਦੀ ਇੰਨੀ ਮੋਟੀ ਚਮੜੀ ਹੈ, ਚੰਗੀ ਤੋਂ ਚੰਗੀ ਤਲਵਾਰ ਵੀ ਜੇ ਹਾਥੀ ਦੇ ਮਾਰੀਏ ਉਹਦੀ ਚਮੜੀ ਵਿੱਚ ਛੋਟਾ ਮੋਟਾ ਜ਼ਖਮ ਹੀ ਹੋ ਸਕਦਾ ਹੈ, ਇਸ ਤੋਂ ਵੱਧ ਕੁਝ ਨਹੀਂ ਹੋ ਸਕਦਾ। ਇਸ ਕਰਕੇ ਇੱਕ ਖੁੰਡੀ ਤਲਵਾਰ ਦਿੱਤੀ ਹੈ ਕਿ ਤੂੰ ਇਸ ਤਲਵਾਰ ਨਾਲ ਹਾਥੀ ਦਾ ਜੇ ਮੁਕਾਬਲਾ ਕਰ ਜਾਵੇਂ ਤੇ ਮੈਂ ਮੰਨ ਜਾਵਾਂਗਾ ਤੇਰਾ ਗੁਰੂ ਸਮਰੱਥ ਹੈ। ਤੇ ਸਰਦਾਰ ਹਾਠੂ ਸਿੰਘ ਤਿਆਰ ਹੋ ਪਿਆ, ਇਧਰੋਂ ਹਾਥੀ ਤਿਆਰ ਕਰਕੇ ਲਿਆਂਦਾ, ਉੱਤੇ ਮਹਾਵਤ ਬੈਠਾ ਇਸ਼ਾਰੇ ਕਰ ਰਿਹਾ। ਅਬਦਾਲੀ ਦਾ ਹੁਕਮ ਹੋਇਆ, ਲਾਹੌਰ ਦੀ ਧਰਤੀ ਤੇ ਲੋਕ ਵੇਖ ਰਹੇ ਨੇ ਇਸ ਤਮਾਸ਼ੇ ਨੂੰ ਕਿ ਕਿਵੇਂ ਗੁਰੂ ਦਾ ਸਿੰਘ ਇਸ ਤਾਕਤਵਰ ਜਾਨਵਰ ਨੂੰ ਰੋਕੇਗਾ। ਸਰਦਾਰ ਹਾਠੂ ਸਿੰਘ ਹੋਇਆ ਤਿਆਰ, ਰਸਨਾ ਤੋਂ ਪੜਿਆ ਨੇ ਦੇਹ ਸ਼ਵਾਵਰ ਮੋਹ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋ, ਨਾ ਟਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਔਰ ਸਿੱਖੋ ਆਪਣੇ ਹੀ ਮਨ ਕੋ, ਇਹ ਲਾਲਚ ਹੋਵਤ ਤਉ ਉਚਰੋ, ਜਬ ਆਪ ਕੀ ਔਦ ਨਿਧਾਨ ਬਣੇ, ਅਤ ਹੀਰਨ ਮੇ ਤਬ ਜੂਝ ਮਰੋ। ਆਓ ਜਰਾ ਤੱਕੀਏ, ਇੱਕ ਪਾਸੇ ਗੁਰੂ ਕਾ ਲਾਲ ਸਰਦਾਰ ਹਾਠੂ ਸਿੰਘ ਤੇ ਦੂਜੇ ਪਾਸੇ ਮਸਤਿਆ ਹੋਇਆ ਹਾਥੀ। ਇਹ ਮੁਕਾਬਲਾ ਲਾਹੌਰ ਦੀ ਧਰਤੀ ਤੇ ਹੇਠ ਐਉਂ ਕੀਤਾ ਜਾ ਰਿਹਾ ਜੀ।
ਮੈਂ ਵੇਖਾਂ ਤਾਕਤ ਸਿੰਘ ਦੀ ਕਿਆ ਸ਼ਾਨ ਏ, ਜੇ ਉਚਾਰੇ ਤੂੰ ਹਾਥੀ ਨਾਲ ਲੜਾਵਣਾ।
ਉਹ ਇਹਨੂੰ ਹਾਥੀ ਨਾਲ ਲੜਾਵਣਾ, ਜੋ ਬਣਿਆ ਸਿੰਘ ਸਰਦਾਰ, ਇਹਦੇ ਗਲੋਂ ਜੰਜੀਰਾਂ ਲਾ ਦਿਓ।
ਇਹਦੇ ਗਲੋਂ ਜੰਜੀਰਾਂ ਲਾ ਦਿਓ ਤੇ ਦਿਓ ਹੱਥ ਤਲਵਾਰ, ਜੱਟ ਮੰਨ ਕੇ ਸ਼ਾਹ ਦੀ ਗੱਲ ਨੂੰ।
ਝੱਟ ਮੰਨ ਕੇ ਸ਼ਾਹ ਦੀ ਗੱਲ ਨੂੰ ਸਭ ਸਰਕਲੇ ਲਏ ਅਵਤਾਰ, ਹਾਠੂ ਸਿੰਘ ਨੇ ਗੁਰੂ ਧਿਆ ਲਿਆ।
ਹਾਟੂ ਸਿੰਘ ਨੇ ਗੁਰੂ ਧਿਆਇਆ, ਰੱਖਣਾ ਸਿਰ ਤੇ ਹੱਥ ਦਾਤਾਰ ਜੀ, ਮੈਂ ਸੇਵਾ ਕਰਨੇ ਚੱਲਿਆ।
ਜੀ ਮੈਂ ਸੇਵਾ ਕਰਨੇ ਚੱਲਿਆ, ਬਣ ਕੌਮ ਦਾ ਸੇਵਾਦਾਰ, ਜੋ ਬੋਲੇ ਸੋ ਨਿਹਾਲ ਦੇ।
ਉਦੋਂ ਬੋਲੇ ਸੋ ਨਿਹਾਲ ਦੇ, ਸਿਗਰਿਆ ਜਕਾਰੇ ਮਾਰ, ਅੱਗੇ ਹਾਥੀ ਤੁਰਿਆ ਆਉਂਦਾ।
ਉਹ ਅੱਗੇ ਹਾਥੀ ਤੁਰਿਆ ਆਉਂਦਾ, ਦਾਰੂ ਪੀਤੀ ਬੇਸ਼ੁਮਾਰ, ਤੁਰਦਾ ਮਸਤੀ ਦੇ ਵਿੱਚ ਝੂਮ ਕੇ।
ਬਈ ਤੁਰਦਾ ਮਸਤੀ ਦੇ ਵਿੱਚ ਝੂਮ ਕੇ ਉਹਨੂੰ ਤਾਕਤ ਤੇ ਹੰਕਾਰ ਉਹਦੀ, ਸੁਣਨਾ ਸ਼ਸਤਰ ਬੰਨਿਆ।
ਉਹਦੀ ਸੁਣਨਾ ਸ਼ਸਤਰ ਬੰਨਿਆ, ਫਿਰ ਸਿੰਘ ਤੇ ਕਰਨਾ ਵਾਰ, ਸਿੰਘ ਨੇ ਹਾਥੀ ਕਿਵੇਂ ਰੋਕਣਾ?
ਸਿੰਘ ਨੇ ਹਾਥੀ ਕਿਵੇਂ ਰੋਕਣਾ, ਸਭ ਸੋਚਣ ਸਿਪਾਹ ਸਵਾਰ ਬੈਠਾ ਸ਼ਾਹ ਅਬਦਾਲੀ ਵੇਖਦਾ।
ਉਹ ਬੈਠਾ ਸ਼ਾਹ ਅਬਦਾਲੀ ਵੇਖਦਾ, ਜੋ ਵਰਤ ਰਹੀ ਏ ਕਾਰ, ਹਾਥੂ ਸਿੰਘ ਹੈ ਬਾਣੀ ਗਾਉਂਦਾ।
ਬਈ ਹਾਥੂ ਸਿੰਘ ਹੈ ਬਾਣੀ ਗਾਵਦਾ, ਜੋ ਦਿੱਤੀ ਜਨਮ ਸਵਾਰ ਜੀਆਂ ਸੂਰਾਂ ਤੋਂ ਪਹਿਚਾਨੀਏ।
ਸੂਰਾ ਸੋ ਪਹਿਚਾਨੀਐ ਜੋ ਲੜਦਾ ਰਣ ਵਿਚਕਾਰ, ਦੋਵੇਂ ਆਮੋ ਸਾਹਮਣੇ ਪਹੁੰਚ ਗਏ।
ਹਾਂ ਦੋਵੇਂ ਆਮੋ ਸਾਹਮਣੇ ਪਹੁੰਚ ਗਏ, ਸਿੰਘ ਹਾਥੀ ਰਿਆ ਵੰਗਾਰ, ਸਿੰਘ ਲੱਗਾ ਵਾਰ ਚਲਾਵਣੇ।
ਉਹ ਹਾਥੀ ਲੱਗਾ ਵਾਰ ਚਲਾਵਣ, ਜਿਵੇਂ ਮਹਾਵਤ ਕਰੇ ਇਸ਼ਾਰ, ਸੁੰਡ ਦੇ ਨਾਲ ਜੋ ਸ਼ਸਤਰ ਬੰਨਿਆ।
ਸੁੰਡ ਦੇ ਨਾਲ ਜੋ ਸ਼ਸਤਰ ਬੰਨਿਆ, ਉਹਨੂੰ ਕਹਿੰਦੇ ਨੇ ਜਮਦਾਰ, ਹਾਠੂ ਸਿੰਘ ਤੇ ਵਾਰ ਚਲਾ ਦਿੱਤਾ।
ਉਹ ਬਈ ਉਹਦੇ ਤੇ ਵਾਰ ਚਲਾ ਦਿੱਤਾ, ਚਾਹੇ ਸਿੰਘ ਨੂੰ ਦੇਵਾਂ ਮਾਰ, ਹਾਠੂ ਸਿੰਘ ਨੇ ਵਾਰ ਬਚਾ ਲਿਆ।
ਹਾਠੂ ਸਿੰਘ ਨੇ ਵਾਰ ਬਚਾ ਲਿਆ ਤੇ ਮੂੰਹੋਂ ਛੱਡੇ ਜਕਾਰ ਸਿੰਘ ਨੇ ਤੇਗ ਚਲਾਈ ਯੋਧੀ।
ਸਿੰਘ ਨੇ ਤੇਗ ਚਲਾਈ ਉਹਦੀ ਦਿੱਤੀ ਜੜੋਂ ਸੁੰਡੋ ਤਾਰ, ਹਾਥੀ ਭੱਜਿਆ ਚੀਕਾਂ ਮਾਰਦਾ।
ਬਈ ਹਾਥੀ ਭੱਜਿਆ ਚੀਕਾਂ ਮਾਰਦਾ, ਉਹਨੇ ਫੌਜ ਦਿੱਤੀ ਮਾਰ, ਮਹਿਮੇ ਸੰਗਤਾਂ ਦੇ ਵਿੱਚ ਗਾਉਣਗੇ।
ਆ ਮਹਿਮੇ ਸੰਗਤਾਂ ਦੇ ਵਿੱਚ ਗਾਉਣਗੇ। ਮਹਿਮੇ ਸੰਗਤਾਂ ਦੇ ਵਿੱਚ ਗਾਉਣਗੇ, ਲਿਖ ਕੇ ਉਹ ਯੋਧੇ ਦੀਵਾਰ, ਲਿਖ ਕੇ ਉਹ ਯੋਧੇ ਦੀਵਾਰ, ਲਿਖ ਕੇ ਉਹ ਯੋਧੇ ਦੀਵਾਰ।
ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਾਜੇ ਕੇਸਰੀ ਚੰਦ ਦਾ ਹਾਥੀ ਆ ਰਿਹਾ ਸੀ ਤੇ ਸਤਿਗੁਰਾਂ ਨੇ ਦੁਨੀ ਚੰਦ ਦਾ ਨਾਮ ਪੇਸ਼ ਕੀਤਾ ਤੇ ਦੁਨੀ ਚੰਦ ਡਰਦਾ ਭੱਜ ਗਿਆ। ਇਤਿਹਾਸ ਆਪਾਂ ਸਾਰੇ ਜਾਣਦੇ, ਪਰ ਮੈਂ ਇਤਿਹਾਸ ਪੜ੍ਹ ਰਿਹਾ ਸੀ, ਇੱਕ ਬਚਨ ਮੈਨੂੰ ਬੜਾ ਪਿਆਰਾ ਲੱਗਾ। ਕਈ ਵਾਰੀ ਅਸੀਂ ਪੜ੍ਹਦੇ ਤੇ ਸੁਣਦੇ ਆ, ਕੁਝ ਗੱਲਾਂ ਸਾਡੇ ਮਨ ਅੰਦਰ ਨੂੰ ਝੰਜੋੜ ਕੇ ਰੱਖ ਦਿੰਦੀਆਂ। ਜਦੋਂ ਸਤਿਗੁਰਾਂ ਨੂੰ ਸਿੰਘਾਂ ਨੇ ਆਖਿਆ ਕਿ ਸਤਿਗੁਰੂ ਜੀ, ਦੁਨੀ ਚੰਦ ਤੇ ਨੱਠ ਗਿਆ, ਹੁਣ ਹਾਥੀ ਦਾ ਮੁਕਾਬਲਾ ਕੌਣ ਕਰੇਗਾ?
ਤੇ ਸੰਗਤ ਵਿੱਚ ਬੈਠਾ ਭਾਈ ਬਚਿੱਤਰ ਸਿੰਘ ਸੋਚਦਾ, ਕਿਉਂਕਿ ਭਾਈ ਬਚਿੱਤਰ ਸਿੰਘ ਕੱਦ ਵਿੱਚ ਮਧਰਾ ਸੀ, ਬਹੁਤੀ ਵੱਡੀ ਡੀਲ ਡਾਉਣ ਵਾਲਾ ਨਹੀਂ ਸੀ। ਅਰਦਾਸਾਂ ਕਰ ਰਿਹਾ ਸੀ ਕਿ ਇਹ ਸੇਵਾ ਮੇਰੇ ਹਿੱਸੇ ਆ ਜਾਵੇ, ਕਿਤੇ ਇਹ ਨਾ ਹੋਵੇ ਕਿ ਮੇਰੇ ਕੱਦ ਕਰਕੇ, ਮੇਰੀ ਦਿੱਖ ਕਰਕੇ ਇਹ ਸੇਵਾ ਮੇਰੇ ਕੋਲੋਂ ਖੁੱਸ ਜਾਵੇ। ਅਰਦਾਸ ਮਨ ਵਿੱਚ ਚੱਲ ਰਹੀ ਸੀ ਕਿ ਸਤਿਗੁਰੂ ਇਹ ਸੇਵਾ ਮੇਰੇ ਕੋਲੋਂ ਕਰਵਾ ਲੈਣ। ਹੁਣ ਜਾਣੀ ਜਾਣ ਸਤਿਗੁਰੂ ਕਹਿੰਦੇ ਫੇਰ ਕੀ ਹੋਇਆ ਜੇ ਦੁਨੀ ਚੰਦ ਭੱਜ ਗਿਆ, ਹੁਣ ਹਾਥੀ ਨੂੰ ਭਾਈ ਬਚਿੱਤਰ ਸਿੰਘ ਮਾਰ ਦੇਗਾ। ਤੇ ਭਾਈ ਬਚਿੱਤਰ ਸਿੰਘ ਦਾ ਨਾਂ ਜਦੋਂ ਸਤਿਗੁਰਾਂ ਨੇ ਬੋਲ ਦਿੱਤਾ, ਸਿੰਘਾਂ ਨੇ ਵਧਾਈਆਂ ਦਿੱਤੀਆਂ ਤੇ ਨਾਲੇ ਪੁੱਛਿਆ, ਭਾਈ ਬਚਿੱਤਰ ਸਿੰਘ ਜੀ, ਤੁਸਾਂ ਕੱਲ ਨੂੰ ਹਾਥੀ ਦਾ ਮੁਕਾਬਲਾ ਕਰਨਾ, ਕੀ ਇਹਦੇ ਵਾਸਤੇ ਕੋਈ ਤਿਆਰੀ, ਕੋਈ ਰਣਨੀਤੀ ਤੁਸਾਂ ਤਿਆਰ ਕੀਤੀ ਹੈ? ਕਿਉਂਕਿ ਜੰਗ ਵਿੱਚ ਜਾਣ ਤੋਂ ਪਹਿਲਾਂ ਰਣਨੀਤੀ ਤੇ ਘੜਨੀ ਜ਼ਰੂਰੀ ਹੈ। ਤੇ ਭਾਈ ਬਚਿੱਤਰ ਸਿੰਘ ਦੇ ਬੋਲ ਮੇਰੇ ਮਨ ਨੂੰ ਝੰਜੋੜ ਕੇ ਰੱਖ ਗਏ। ਭਾਈ ਬਚਿੱਤਰ ਸਿੰਘ ਕਹਿੰਦਾ, ਜਦੋਂ ਸਤਿਗੁਰਾਂ ਮੇਰਾ ਨਾਮ ਲਿਆ, ਤੁਸੀਂ ਸਾਰੇ ਹੀ ਉੱਥੇ ਹਾਜ਼ਰ ਸੀ, ਤੇ ਸਤਿਗੁਰਾਂ ਨੇ ਕੀ ਆਖਿਆ ਸੀ? ਤੇ ਆਖਣ ਲੱਗੇ, ਸਤਿਗੁਰਾਂ ਆਖਿਆ ਹੁਣ ਭਾਈ ਬਚਿੱਤਰ ਸਿੰਘ ਹਾਥੀ ਦਾ ਮੁਕਾਬਲਾ ਕਰੇਗਾ। ਤੇ ਭਾਈ ਬਚਿੱਤਰ ਸਿੰਘ ਨੇ ਆਖਿਆ ਨਹੀਂ, ਸਤਿਗੁਰਾਂ ਨੇ ਆਖਿਆ ਸੀ ਹੁਣ ਬਚਿੱਤਰ ਸਿੰਘ ਹਾਥੀ ਨੂੰ ਮਾਰੇਗਾ। ਤੇ ਜੇ ਸਤਿਗੁਰਾਂ ਨੇ ਆਖ ਦਿੱਤਾ ਵੀ ਬਚਿੱਤਰ ਸਿੰਘ ਮਾਰੇਗਾ, ਇਹਦਾ ਮਤਲਬ ਹਾਥੀ ਮਾਰਿਆ ਜਾ ਚੁੱਕਾ। ਕੇਵਲ ਸਤਿਗੁਰੂ ਨੇ ਮੈਨੂੰ ਜਰੀਆ ਬਣਾ ਕੇ ਵਡਿਆਈ ਬਖਸ਼ਣੀ ਹੈ, ਮੈਂ ਕਰਨਾ ਕੁਝ ਨਹੀਂ। ਇਹ ਹੈ ਭਰੋਸਾ। ਭਾਈ ਬਚਿੱਤਰ ਸਿੰਘ ਕਹਿੰਦਾ ਮੈਨੂੰ ਭਰੋਸਾ, ਜੇ ਸਤਿਗੁਰੂ ਕਹਿੰਦੇ ਬਚਿੱਤਰ ਸਿੰਘ ਮਾਰੇਗਾ, ਇਹਦਾ ਮਤਲਬ ਬਚਿੱਤਰ ਸਿੰਘ ਦੇ ਹੱਥੋਂ ਹਾਥੀ ਦੀ ਮੌਤ ਅਟਲ ਹੈ। ਉਹ ਮੈਂ ਨਹੀਂ ਮਾਰਨਾ, ਉਹ ਤੇ ਸਤਿਗੁਰਾਂ ਦੇ ਬਚਨ ਦੇ ਨਾਲ ਮਾਰਿਆ ਜਾਵੇਗਾ। ਇਹ ਭਰੋਸਾ ਸਰਦਾਰ ਹਾਠੂ ਸਿੰਘ ਨੂੰ ਵੀ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੇਰੇ ਅੰਗ ਸੰਗ ਹੈ। ਉਹ ਤਲਵਾਰ ਜਿਹੜੀ ਹਾਥੀ ਤੇ ਮਾਰੀਏ ਤੇ ਨਿੱਕਾ ਜਿਹਾ ਜ਼ਖਮ ਵੀ ਨਹੀਂ ਕਰ ਸਕਦੀ, ਉਸ ਤਲਵਾਰ ਨਾਲ ਲੜ ਰਿਹਾ। ਤੇ ਜਦੋਂ ਆਪਣੀ ਸੁੰਡ ਦੇ ਸ਼ਸਤਰ ਨਾਲ ਹਾਥੀ ਨੇ ਇੰਨੀ ਤਾਕਤ ਨਾਲ ਵਾਰ ਕੀਤਾ, ਵੇਖਣ ਵਾਲਿਆਂ ਨੂੰ ਲੱਗਾ ਵੀ ਸਰਦਾਰ ਦੇ ਦੋ ਟੋਟੇ ਹੋ ਗਏ, ਪਰ ਸਰਦਾਰ ਹਾਠੂ ਸਿੰਘ ਵਾਰ ਤੋਂ ਬਚ ਗਿਆ। ਸਤਿ ਸ੍ਰੀ ਅਕਾਲ ਦਾ ਜੈਕਾਰਾ ਛੱਡਿਆ, ਦੋਵੇਂ ਹੱਥਾਂ ਦੇ ਵਿੱਚ ਉਸੇ ਹੀ ਖੁੰਢੀ ਤਲਵਾਰ ਨੂੰ ਫੜਿਆ, ਇੰਨੀ ਤਾਕਤ ਦੇ ਨਾਲ ਵਾਰ ਕੀਤਾ ਕਿ ਹਾਥੀ ਦੀ ਮੋਟੀ ਸੁੰਡ ਨੂੰ ਮੁੱਢ ਤੋਂ ਉਤਾਰ ਕੇ ਵੱਖਰਿਆਂ ਕਰਕੇ ਜ਼ਮੀਨ ਤੇ ਸੁੱਟ ਦਿੱਤਾ। ਹੁਣ ਜਦੋਂ ਸੁੰਡ ਕੱਟੀ ਗਈ, ਹਾਥੀ ਪਿੱਛੇ ਭੱਜਣ ਲੱਗਾ ਸਿਪਾਹੀਆਂ ਨੂੰ ਮਾਰਦਾ, ਤੇ ਸਰਦਾਰ ਹਾਠੂ ਸਿੰਘ ਛਾਲ ਮਾਰ ਕੇ ਸ਼ੇਰ ਵਾਂਗ ਹਾਥੀ ਤੇ ਸਵਾਰ ਹੋ ਗਿਆ। ਉਸੇ ਤਲਵਾਰ ਨੂੰ ਪੁੱਠਿਆਂ ਕੀਤਾ, ਉਹਦਾ ਮੁੱਠਾ ਦੋ ਹੱਥਾਂ ਵਿੱਚ ਪਕੜ ਲਿਆ ਜੋੜ ਕੇ ਇੰਨੀ ਤਾਕਤ ਨਾਲ ਹਾਥੀ ਦੇ ਮੱਥੇ ਤੇ ਵਾਰ ਕੀਤਾ, ਹਾਥੀ ਢਹਿ ਢੇਰੀ ਹੋ ਕੇ ਜ਼ਮੀਨ ਤੇ ਡਿੱਗ ਪਿਆ। ਉਸੇ ਵੇਲੇ ਪ੍ਰਾਣ ਤਿਆਗਿਆ। ਸਰਦਾਰ ਨੇ ਹਾਥੀ ਮਾਰ ਕੇ ਸੁੱਟ ਦਿੱਤਾ। ਅਹਿਮਦ ਸ਼ਾਹ ਅਬਦਾਲੀ ਹੈਰਾਨ ਹੋ ਗਿਆ, ਕਹਿੰਦਾ ਓਏ ਇੰਨੀ ਬਹਾਦਰ ਕੌਮ, ਮੈਂ ਨਹੀਂ ਚਾਹੁੰਦਾ ਇਹੋ ਜਿਹੇ ਬਹਾਦਰ ਐਵੇਂ ਅਨਿਆਈ ਮੌਤੇ ਮਾਰੇ ਜਾਣ। ਤੁਸੀਂ ਮੇਰੇ ਨਾਲ ਰਲ ਜਾਵੋ, ਤੁਹਾਨੂੰ ਵਜ਼ੀਰੀਆਂ ਦਿੱਤੀਆਂ ਜਾਣਗੀਆਂ, ਜਗੀਰਾਂ ਦੇ ਦਿੱਤੀਆਂ ਜਾਣਗੀਆਂ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ। ਤੇ ਸਰਦਾਰ ਹਾਟੂ ਸਿੰਘ ਨੇ ਆਖਿਆ, ਇਹ ਸਿੱਖੀ ਸਿਰ ਦੇ ਕੇ ਪ੍ਰਾਪਤ ਕੀਤੀ ਹੈ, ਦੁਨੀਆ ਦੀ ਕੋਈ ਤਾਕਤ ਇਹਨੂੰ ਖਰੀਦ ਨਹੀਂ ਸਕਦੀ। ਕਿਸੇ ਕੋਲ ਇੰਨੀ ਤਾਕਤ ਨਹੀਂ ਕਿ ਇਸ ਸਿੱਖੀ ਨੂੰ ਖਰੀਦ ਸਕੇ, ਕਿਉਂਕਿ ਸਿੱਖ ਦਾ ਫਰਜ਼ ਹੈ ਮਨ ਵੇਚੇ ਸਤਿਗੁਰ ਕੇ ਪਾਸ। ਜਿਹਨੇ ਇੱਕ ਵਾਰ ਆਪਣੇ ਆਪ ਨੂੰ ਵੇਚ ਦਿੱਤਾ, ਬੈ ਕਰ ਦਿੱਤਾ ਹੋਵੇ, ਉਹਦੇ ਉੱਤੇ ਉਹਦਾ ਅਧਿਕਾਰ ਕੋਈ ਨਹੀਂ। ਇਹ ਸਰੀਰ ਵੀ ਗੁਰੂ ਦਾ ਏ, ਇਹ ਬਾਣਾ ਵੀ ਗੁਰੂ ਦਾ ਏ, ਇਹਨੂੰ ਤਿਆਗ ਨਹੀਂ ਸਕਦੇ। ਪ੍ਰੀਖਿਆ ਜੇ ਹੋਰ ਲੈਣੀ ਚਾਹਵੇ ਤੇ ਲੈ ਸਕਦਾ। ਤੇ ਫਿਰ ਅਬਦਾਲੀ ਕਹਿੰਦਾ ਆਪਣੇ ਸਿਪਾਹੀਆਂ ਨੂੰ ਮੰਗਾ ਕੇ, ਓਏ ਤੁਸੀਂ ਦੁਨੀਆ ਦੇ ਜੇਤੂ ਜਰਨੈਲ ਜੇ, ਆ ਦੋ ਸਿੰਘ ਸਾਡੀ ਸਭਾ ਵਿੱਚ ਆ ਕੇ ਸਾਨੂੰ ਲਲਕਾਰ ਰਹੇ ਹੈ, ਤੁਹਾਡੇ ਵਿੱਚ ਕੋਈ ਇਹੋ ਜਿਹਾ ਬਹਾਦਰ ਜਿਹੜਾ ਇਹਨਾਂ ਦਾ ਮੁਕਾਬਲਾ ਕਰਕੇ ਇਹਨਾਂ ਦੀ ਬੋਲਤੀ ਬੰਦ ਕਰ ਸਕੇ? ਤੇ ਸਰਦਾਰ ਬਾਗ ਸਿੰਘ ਜੀ ਨੇ ਸ਼ੇਰ ਮਾਰੇ ਨੇ, ਜ਼ਖਮੀ ਹੋਇਆ, ਲਹੂ ਲੁਹਾਨ ਹੈ, ਕਿਸੇ ਵੇਲੇ ਵੀ ਸੱਚਖੰਡ ਦੀ ਤਿਆਰੀ ਹੋ ਸਕਦੀ ਹੈ। ਪਰ ਕਹਿੰਦਾ ਅਬਦਾਲੀ, ਬੇਇਨਸਾਫੀ ਅਸਾਂ ਸ਼ੇਰ ਨਾਲ ਵੀ ਨਹੀਂ ਸੀ ਕੀਤੀ ਤੇ ਬੇਇਨਸਾਫੀ ਤੇਰੇ ਸਿਪਾਹੀਆਂ ਨਾਲ ਵੀ ਨਹੀਂ ਕਰਨੀ। ਉਹਦੇ ਕੱਲਾ ਸਿੰਘ ਕੱਲੇ ਸ਼ੇਰ ਨਾਲ ਨਹੀਂ ਲੜਦਾ ਤੇ ਕੱਲਾ ਸਿੰਘ ਕੱਲੇ ਬੰਦੇ ਨਾਲ ਕਿਉਂ ਲੜੇਗਾ? ਜੇ ਸੱਚਮੁੱਚ ਆਪਣੇ ਜਰਨੈਲਾਂ ਦੀ ਤਾਕਤ ਵੇਖਣੀ ਹੈ ਤੇ ਫਿਰ ਕੱਲੇ ਦੇ ਸਾਹਮਣੇ ਕੱਲਾ ਨਹੀਂ, ਇੱਕ ਦੇ ਸਾਹਮਣੇ ਪੰਜ ਕੱਢ ਮਰਜ਼ੀ ਵਾਲੇ, ਤੇ ਫਿਰ ਵੇਖ ਖੰਡੇ ਬਾਟੇ ਦੇ ਅੰਮ੍ਰਿਤ ਦੀ ਤਾਕਤ। ਹੁਣ ਅਬਦਾਲੀ ਕਹਿੰਦਾ ਤੂੰ ਤੇ ਜ਼ਖਮੀ ਐ, ਮੌਤ ਦੇ ਮੂੰਹ ਵਿੱਚ ਪਿਆ ਏ, ਤੂੰ ਕਿਵੇਂ ਲੜੇਗਾ? ਤੇ ਸਰਦਾਰ ਬਾਗ ਸਿੰਘ ਕਹਿੰਦਾ ਮੈਂ ਨਹੀਂ ਲੜਨਾ। ਅਬਦਾਲੀ ਕਹਿੰਦਾ ਕੌਣ ਲੜੇਗਾ? ਕਹਿੰਦਾ ਉਹ ਭਰੋਸਾ ਜਿਹੜਾ ਮੇਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਹੈ, ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਮੈਂ ਛਕਿਆ ਤੇ ਜਿਹੜੀ ਅਰਦਾਸ ਮੈਂ ਦਸਵੇਂ ਸਤਿਗੁਰਾਂ ਦੇ ਚਰਨਾਂ ਵਿੱਚ ਕੀਤੀ ਹੈ, ਉਹ ਅਰਦਾਸ ਲੜੇਗੀ। ਤੂੰ ਆਪਣੇ ਚੋਣਵੇਂ ਜਰਨੈਲ ਕੱਢ ਪੰਜ ਮੇਰੇ ਕੱਲੇ ਦੇ ਸਾਹਮਣੇ ਤੇ ਫਿਰ ਵੇਖ ਖਾਲਸਾ ਕੀ ਕਰ ਸਕਦਾ। ਹੁਣ ਅਬਦਾਲੀ ਦੇ ਜਰਨੈਲ ਜਿਨ੍ਹਾਂ ਹਾਥੀ ਤੇ ਸ਼ੇਰਾਂ ਦਾ ਹਸ਼ਰ ਤੱਕਿਆ, ਉਹ ਕਿਵੇਂ ਹਈਆ ਕਰ ਸਕਦੇ ਕਿ ਅਸੀਂ ਜਾ ਕੇ ਇਹਨਾਂ ਨਾਲ ਲੜ ਲਈਏ? ਇਹਨਾਂ ਦੀਆਂ ਧੌਣਾਂ ਝੁਕ ਗਈਆਂ ਤੇ ਅਬਦਾਲੀ ਨੇ ਮਿਹਣੇ ਦੇ ਕੇ ਝੰਜੋੜਿਆ, ਆਖਿਆ ਪਠਾਣੀ ਮਾਵਾਂ ਦੇ ਜਾਏ, ਕਿਉਂ ਮਾਵਾਂ ਦੇ ਸ਼ੀਰ ਨੂੰ ਦਾਗ ਲਾ ਰਹੇ? ਕੱਲਾ ਕੱਲਾ ਤੁਸੀਂ ਸਾਬਤ ਸਾਬਤ ਬੱਕਰਾ ਖਾ ਜਾਂਦੇ ਹੋ, ਨਿੱਤ ਰਣਾਂ ਦੇ ਜੇਤੂ ਹੋ, ਤੁਹਾਡੀ ਤਾਕਤ ਨੂੰ ਦੁਨੀਆ ਮੰਨਦੀ ਹੈ, ਇਹ ਦੋ ਸਿੰਘ ਤੁਹਾਡੇ ਤੋਂ ਕਾਬੂ ਨਹੀਂ ਆ ਰਹੇ। ਜਿਹੜਾ ਇਹਨਾਂ ਦਾ ਸਿਰ ਕਲਮ ਕਰੇਗਾ, ਮੂੰਹੋਂ ਮੰਗੇ ਇਨਾਮ ਜਗੀਰਾਂ ਦੇ ਕੇ ਨਵਾਜ ਦਿਆਂਗਾ। ਆਓ ਕੋਈ ਮਰਦ ਸਾਹਮਣੇ, ਇਹਨਾਂ ਦੀ ਬੋਲਤੀ ਬੰਦ ਕਰੋ। ਜਦੋਂ ਕੋਈ ਨਾ ਆਇਆ ਤੇ ਸਰਦਾਰ ਬਾਘ ਸਿੰਘ ਤੇ ਹਾਠੂ ਸਿੰਘ ਕਹਿੰਦੇ, ਅਬਦਾਲੀ ਕੱਲੇ ਦੇ ਸਾਹਮਣੇ ਪੰਜ ਪੰਜ ਕੱਢ, ਤੇ ਜੇ ਅਸੀਂ ਪੰਜ ਮਾਰ ਦਿੱਤੇ ਫਿਰ ਪੰਜ ਨਾ ਕੱਢੀ, ਫਿਰ ਦਸ ਕੱਢ ਲਈ ਇੱਕ ਦੇ ਸਾਹਮਣੇ, ਤੇ ਐਵੇਂ ਸਾਡੀ ਤਾਕਤ ਦੀ ਪਰਖ ਕਰਦਾ ਜਾ। ਅਹਿਮਦ ਸ਼ਾਹ ਅਬਦਾਲੀ ਦੇ ਮਿਹਣਿਆਂ ਤੇ ਫਿਰ ਇਹਦੇ ਚੋਣਵੇਂ ਪੰਜ ਪੰਜ ਜਰਨੈਲ ਸਾਹਮਣੇ ਆ ਰਹੇ। ਤੇ ਜਿਵੇਂ ਸਰਦਾਰ ਹਾਠੂ ਸਿੰਘ ਤੇ ਸਰਦਾਰ ਬਾਘ ਸਿੰਘ ਫਿਰ ਅਬਦਾਲੀ ਦੇ ਸਿਪਾਹੀਆਂ ਨੂੰ ਮਾਰ ਰਹੇ। ਯਾਦ ਕੀਤਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦਾ ਇਤਿਹਾਸ। ਪਿੱਠਾਂ ਜੋੜ ਲਈਆਂ ਦੋ ਜਵਾਨਾਂ ਨੇ, ਰਸਨਾ ਤੋਂ ਪੜ ਲਏ ਨੇ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜਾ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਹੂ ਨਾ ਛਾਡੇ ਖੇਤ। ਇੱਕ ਬੰਨੇ ਸਰਦਾਰ ਹਾਠੂ ਸਿੰਘ ਤੇ ਸਰਦਾਰ ਬਾਘ ਸਿੰਘ, ਦੂਜੇ ਪਾਸੇ ਅਬਦਾਲੀ ਦੇ ਚੋਣਵੇਂ ਪੰਜ ਪੰਜ ਜਰਨੈਲ ਕੱਲੇ ਦੇ ਸਾਹਮਣੇ ਆ ਰਹੇ। ਕਿਵੇਂ ਸਿੰਘਾਂ ਨੇ ਇਹ ਜੰਗ ਲੜੀ, ਕਿਵੇਂ ਅਬਦਾਲੀ ਦੇ ਸਾਹਮਣੇ ਅੰਮ੍ਰਿਤ ਦੀ ਸ਼ਕਤੀ ਨੂੰ ਪ੍ਰਗਟਾ ਦਿੱਤਾ, ਉਸ ਵੇਲੇ ਦੀ ਸਾਰੀ ਕਹਾਣੀ ਸੰਦੀਪ ਸਿੰਘ ਮਹਿਮੇ ਕਵੀਸ਼ਰ ਦੀ ਕਲਮ ਨੇ ਜਿਵੇਂ ਖਿੱਚੀ, ਮੇਰੇ ਸਾਥੀ ਵੀਰ ਗੁਰਸ਼ਰਨ ਸਿੰਘ ਕੋਟ ਖਹਿਰਾ, ਵੀਰ ਸ਼ੇਰ ਸਿੰਘ ਨਗਰ ਪੰਡੋਰੀ ਅੰਮ੍ਰਿਤਸਰ ਸਾਹਿਬ ਵਾਲਿਆਂ ਦਾ ਜਥਾ ਬੇਨਤੀ ਕਿਉਂ ਕਰਿਆ ਜੀ।
ਜਦ ਹਾਥੀ ਮਾਰ ਮੁਕਾਇਆ, ਫਿਰ ਸਿੰਘ ਜੈਕਾਰਾ ਲਾਇਆ, ਤੱਕ ਵੈਰੀ ਦਲ ਘਬਰਾਇਆ, ਹੋਈ ਜਗ ਤੋਂ ਬਾਤ ਨਿਰਾਲੀ ਏ, ਪਿਆ ਸੋਚੀ ਸ਼ਾਹ ਅਬਦਾਲੀ ਏ।
ਉਹ ਕੋਈ ਸ਼ੇਰਾਂ ਦੇ ਨਾਲ ਲੜਦਾ, ਕੋਈ ਹਾਥੀ ਮੂਹਰੇ ਅੜਦਾ, ਮੋਹਿ ਚਾਵਲ ਨੇ ਕਾ ਪੜਦਾ, ਇਹ ਖਾਲਸਾ ਪੰਥ ਨਿਆਰਾ ਏ, ਇਹਦੇ ਤੋਂ ਖਤਰਾ ਭਾਰਾ ਏ।
ਜਦ ਹਾਥੀ ਮਾਰ ਮੁਕਾਇਆ, ਫਿਰ ਸਿੰਘ ਜੈਕਾਰਾ ਲਾਇਆ, ਤੱਕ ਵੈਰੀ ਦਲ ਘਬਰਾਇਆ, ਹੋਈ ਜਗ ਤੋਂ ਬਾਤ ਨਿਰਾਲੀ ਏ, ਪਿਆ ਸੋਚੀ ਸ਼ਾਹ ਅਬਦਾਲੀ ਏ।
ਉਹ ਕੋਈ ਸ਼ੇਰਾਂ ਦੇ ਨਾਲ ਲੜਦਾ, ਕੋਈ ਹਾਥੀ ਮੂਹਰੇ ਅੜਦਾ, ਮੋਹਿ ਚਾਵਲ ਨੇ ਕਾ ਪੜਦਾ, ਇਹ ਖਾਲਸਾ ਪੰਥ ਨਿਆਰਾ ਏ, ਇਹਦੇ ਤੋਂ ਖਤਰਾ ਭਾਰਾ ਏ।
ਸ਼ਾਹ ਫੌਜਾਂ ਤਾਈਂ ਫਰਮਾਵੇ, ਸ਼ਾਹ ਫੌਜਾਂ ਤਾਈਂ ਫਰਮਾਵੇ, ਕੋਈ ਸੂਰਮਾ ਅੱਗੇ ਆਵੇ, ਜੋ ਸਿੰਘਾਂ ਤਾਈਂ ਮੁਕਾਵੇ, ਜੇ ਖੁਦ ਨੂੰ ਮਰਦ ਕਹਾਉਂਦੇ, ਕਿਉਂ ਸਿੰਘਾਂ ਤੋਂ ਘਬਰਾਉਂਦੇ ਹੋ?
ਉਹ ਜੇ ਹਿੰਦ ਤੇ ਰਾਜ ਚਲਾਉਣਾ, ਵੱਡਿਆਂ ਦਾ ਨਾਰ ਛਡਾਉਣਾ, ਕੀ ਸਿੰਘਾਂ ਤੋਂ ਘਬਰਾਉਣਾ, ਜੇ ਜਿੱਤ ਹੀਰ ਨੂੰ ਵਰਨਾ ਏ, ਫਿਰ ਸਿੰਘਾਂ ਤੋਂ ਕੀ ਡਰਨਾ ਏ।
ਓ ਫਿਰ ਹਾਟੂ ਸਿੰਘ ਫਰਮਾਵੇ, ਜੋ ਸਿੰਘ ਪਰਖਣਾ ਚਾਵੇ, ਕੱਲਾ ਨਾ ਮੂਹਰੇ ਆਵੇ, ਨਹੀਂ ਸਿੰਘ ਤੁਸਾਂ ਤੋਂ ਡਰਨਾ ਜੇ, ਕਿਉਂ ਬਿਨ ਆਈ ਤੋਂ ਮਰਨਾ ਜੇ।
ਉਹ ਸ਼ਾਮਨ ਦੀ ਰੀਝਾਂ ਲਾਵੇ ਤੇ ਕਰ ਪੂਰੇ ਦਿਲ ਦੇ ਚਾਲੇ। ਸ਼ਾਮਨ ਦੀ ਰੀਝਾਂ ਲਾ ਲੈ, ਕਰ ਪੂਰੇ ਦਿਲ ਦੇ ਚਾਲੇ, ਦੋਹਾਂ ਨਾਲ ਪੰਜ ਲੜਾ ਲੈ, ਫਿਰ ਵੇਖ ਸਿੰਘਾਂ ਦੇ ਜੇਰੇ ਨੂੰ, ਕੰਜ ਢਾਉਂਦੇ ਲਸ਼ਕਰ ਤੇਰੇ ਨੂੰ।
ਓ ਮਤ ਦੋਹਾਂ ਦੇ ਨਾਲ ਲੜਦੇ, ਸਿੰਘ ਚਾ ਮਰਨੇ ਕਾ ਪੜਦੇ, ਜਾਂ ਵੈਰੀ ਦਲ ਤੇ ਚੜਦੇ, ਜਦ ਸਿੰਘ ਜੈਕਾਰਾ ਲਾਉਂਦਾ ਏ, ਵੈਰੀ ਦਾ ਦਿਲ ਘਬਰਾਉਂਦਾ ਏ।
ਉਹ ਸਿੰਘ ਗੁਰ ਦੀ ਓਟ ਟਿਕਾਉਂਦੇ, ਫਿਰ ਐਸੀ ਤੇਗ ਚਲਾਉਂਦੇ, ਪੰਜਾਂ ਨੂੰ ਮਾਰ ਮੁਕਾਉਂਦੇ, ਸਭ ਤੱਕ ਕੇ ਹੋਏ ਹੈਰਾਨ ਜੀ, ਇਹ ਕੈਸੀ ਕੌਮ ਮਹਾਨ ਹੈ ਜੀ।
ਓ ਫਿਰ ਬਾਗ ਸਿੰਘ ਹੈ ਕਹਿੰਦਾ, ਕਿਉਂ ਖਾਨਾ ਦਿਲ ਹੈ ਕਹਿੰਦਾ, ਜੇ ਚਾਅ ਅਧੂਰਾ ਰਹਿੰਦਾ, ਫਿਰ ਕੱਢ ਲੈ ਦਸ ਜਵਾਨਾਂ ਨੂੰ ਤੇ ਵਾਗ ਬਾਦਸ਼ਾਹ ਖਾਨਾਂ ਨੂੰ।
ਉਹ ਫਿਰ ਦਸ ਦੀ ਟੋਲੀ ਆਈ, ਸਿੰਘਾਂ ਨੇ ਤੇਗ ਚਲਾਈ, ਸਭ ਰੀਝਾਂ ਦਿਲ ਦੀ ਲਾਈ, ਤੇਗਾਂ ਤੇ ਖੰਡੇ ਵੱਜਦੇ ਨੇ, ਦੋ ਸ਼ੇਰ ਮੈਦਾਨੇ ਗੱਜਦੇ ਨੇ।
ਉਹ ਕਈਆਂ ਦੇ ਸਿਰ ਝਟਕਾ ਕੇ, ਖੁਦ ਜ਼ਖਮ ਅਨੇਕਾਂ ਖਾ ਕੇ, ਇੱਕ ਨਵੀਂ ਮਿਸਾਲ ਬਣਾ ਕੇ, ਫਿਰ ਆਖਰ ਫਤਿਹ ਬੁਲਾਈ, ਸਿੰਘ ਬਾਗ ਖਾਦ ਤਪਾਈ ਏ।
ਉਹ ਜੋ ਬਾਕੀ ਖਾਂਸੀ ਰਹਿੰਦੇ ਤੇ ਗਲ ਹਾਠੂ ਸਿੰਘ ਦੇ ਪੈਂਦੇ, ਜੋ ਬਾਕੀ ਖਾਂਸੀ ਰਹਿੰਦੇ ਗਲ ਹਾਠੂ ਸਿੰਘ ਦੇ ਪੈਂਦੇ, ਪਏ ਖੂਨ ਜਿਸਮ ਚੋਂ ਵਹਿੰਦੇ, ਸਿੰਘ ਸਭ ਨੂੰ ਮਾਰ ਮੁਕਾਇਆ ਏ, ਜਸ ਮਹਿਮੇ ਉਸ ਦਾ ਗਾਇਆ ਏ।
ਉਸ ਦਾ ਗਾਇਆ ਏ।
ਅਹਿਮਦ ਸ਼ਾਹ ਅਬਦਾਲੀ ਦੇ ਚੋਣਵੇਂ ਪੰਜ ਪੰਜ ਜਰਨੈਲ ਆਏ। ਦੋਹਾਂ ਸਿੰਘਾਂ ਨੇ ਪੰਜ ਪੰਜ ਮਾਰ ਕੇ ਧਰਤੀ ਤੇ ਸੁੱਟ ਦਿੱਤੇ। ਆਖਿਆ ਹੁਣ ਇੱਕ ਦੇ ਸਾਹਮਣੇ ਦਸ ਲੈ ਕੇ ਆ। ਹੁਣ ਅਗਲੇ ਦਸ ਦਸ ਤੋਂ ਸਿੰਘਾਂ ਦੇ ਸਾਹਮਣੇ ਆਏ। ਸਰਦਾਰ ਬਾਘ ਸਿੰਘ ਜਿਹੜਾ ਪਹਿਲਾਂ ਬੜਾ ਜ਼ਖਮੀ ਸੀ, ਹੋਰ ਅਨੇਕਾਂ ਜ਼ਖਮ ਆਪਣੇ ਸਰੀਰ ਤੇ ਖਾ ਕੇ ਕਈਆਂ ਨੂੰ ਧਰਤੀ ਤੇ ਵਿਛਾ ਕੇ ਆਪ ਸੱਚਖੰਡ ਪਿਆਨਾ ਕਰ ਗਿਆ। ਸਰਦਾਰ ਹਾਠੂ ਸਿੰਘ ਨੇ ਰਹਿੰਦੇ ਖਾਨ ਮਾਰ ਕੇ ਸੁੱਟ ਲਏ। ਸਰਦਾਰ ਹਾਠੂ ਸਿੰਘ ਕਹਿੰਦਾ ਜੇ ਹੋਰ ਭੇਜਣੇ ਨੇ ਉਹ ਵੀ ਭੇਜ ਕੇ ਵੇਖ। ਤੇ ਅਬਦਾਲੀ ਕਹਿੰਦਾ ਬਸ ਹੁਣ ਜੰਗ ਰੋਕ ਦਿੱਤੀ ਜਾਵੇ, ਜੇ ਤੇ ਕੱਲਾ ਮੇਰੀ ਸਾਰੀ ਸੈਨਾ ਨੂੰ ਮਾਰ ਸਕਦਾ ਹੈ। ਸੱਚਮੁੱਚ ਤੁਸੀਂ ਬਹਾਦਰ ਹੋ, ਮੈਂ ਇਸ ਗੱਲ ਨੂੰ ਮੰਨਦਾ ਹਾਂ ਕਿ ਬੜੀ ਬਹਾਦਰ ਕੌਮ ਹੈ ਤੁਹਾਡੀ। ਪਰ ਹੁਣ ਅਬਦਾਲੀ ਆਪਣੇ ਸਿਪਾਹੀਆਂ ਨੂੰ ਪੁੱਛਦਾ, ਮੈਂ ਸੰਪੂਰਨਤਾ ਕਰਨੀ, ਮੈਂ ਜਿੱਥੋਂ ਗੱਲ ਆਰੰਭ ਕੀਤੀ ਸੀ ਕਿ ਇਹ ਗ੍ਰਿਫਤਾਰ ਕਿਵੇਂ ਹੋਏ। ਅਬਦਾਲੀ ਕਹਿੰਦਾ ਵੀ ਦੱਸੋ ਇਹਨਾਂ ਨੂੰ ਤੁਸਾਂ ਗ੍ਰਿਫਤਾਰ ਕਿਵੇਂ ਕੀਤਾ? ਅਬਦਾਲੀ ਦੇ ਸਿਪਾਹੀ ਕਹਿੰਦੇ, ਜਾਂ ਪਨਾਹ, ਤੁਹਾਨੂੰ ਮਾਰਨ ਦੀ ਫਿਰਾਕ ਵਿੱਚ ਸਨ, ਤੁਹਾਡੇ ਤੰਬੂ ਦੇ ਨੇੜੇ ਵੇਖੇ ਅਸਾਂ, ਅਸੀਂ ਪੰਜ ਦਸ ਸਿਪਾਹੀਆਂ ਨੇ ਘੇਰਾ ਪਾ ਕੇ ਗ੍ਰਿਫਤਾਰ ਕਰ ਲਿਆ। ਅਬਦਾਲੀ ਕਹਿੰਦਾ, ਝੂਠ ਬੋਲਦੇ ਹੋ, ਤੁਹਾਡੇ ਵਿੱਚ ਇਹੋ ਜਿਹਾ ਸੂਰਮਾ ਕੋਈ ਨਹੀਂ ਜਿਹੜਾ ਇਹਨਾਂ ਨੂੰ ਘੇਰਾ ਪਾ ਕੇ ਗ੍ਰਿਫਤਾਰ ਕਰ ਸਕਦਾ ਹੋਵੇ। ਉਹ ਅਬਦਾਲੀ ਜਿਹੜਾ ਮੰਨਣ ਨੂੰ ਤਿਆਰ ਨਹੀਂ ਸੀ ਨਾ, ਉਹੀ ਅਬਦਾਲੀ ਹੁਣ ਕਹਿੰਦਾ ਕਹਿੰਦਾ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਕਿ ਤੁਸੀਂ ਇਹਨਾਂ ਨੂੰ ਲੜ ਕੇ ਗ੍ਰਿਫਤਾਰ ਕਰ ਸਕਦੇ ਹੋ, ਗੱਲ ਕੋਈ ਹੋਰ ਹੋਈ ਹੋਵੇਗੀ, ਉਹ ਗੱਲ ਦੱਸੋ ਕੀ ਹੈ? ਤੇ ਅਬਦਾਲੀ ਦਾ ਜਰਨੈਲ ਹਯਾਤ ਖਾਨ, ਹਯਾਤ ਖਾਨ ਕਹਿੰਦਾ, ਜਾਂ ਪਨਾਹ, ਮੈਂ ਦੱਸਦਾ ਕਿ ਕਹਾਣੀ ਕੀ। ਕਹਿੰਦਾ ਜੀ, ਇਹ ਦੋਵੇਂ ਸਿੰਘ ਆਏ ਤੇ ਅਲੱਗ-ਅਲੱਗ ਸਨ, ਇੱਕ ਦੂਸਰੇ ਦੇ ਨਾਲ ਮਿਲਾਪ ਨਹੀਂ। ਇੱਕ ਪਾਸਿਓਂ ਇੱਕ ਸਿੰਘ ਆਇਆ ਸੀ, ਤੁਹਾਨੂੰ ਮਾਰਨਾ ਚਾਹੁੰਦਾ ਸੀ, ਤੇ ਸੱਚ ਦੱਸਾਂ ਜਾਂ ਪਨਾਹ, ਤੁਹਾਡੀ ਖੁਸ਼ਕਿਸਮਤੀ ਹੈ ਕਿ ਤੁਸੀਂ ਜਿਉਂਦੇ ਹੋ। ਉਹਦਾ ਕਾਰਨ ਇਹ ਹੈ ਕਿ ਰਾਤ ਬਾਰਿਸ਼ ਬਹੁਤ ਹੋ ਰਹੀ ਸੀ, ਇਹ ਸਿਪਾਹੀਆਂ ਨੂੰ ਮਾਰਦਾ ਮਾਰਦਾ ਤੁਹਾਡੇ ਤੰਬੂ ਨੇੜੇ ਪਹੁੰਚ ਗਿਆ ਤੇ ਸ਼ਾਇਦ ਤੁਹਾਨੂੰ ਵੀ ਮਾਰ ਦਿੰਦਾ, ਪਰ ਇਹਦੇ ਘੋੜੇ ਦਾ ਪੈਰ ਤਿਲਕ ਗਿਆ, ਘੋੜਾ ਜ਼ਮੀਨ ਤੇ ਡਿੱਗਾ, ਇਹਦੀ ਲੱਤ ਘੋੜੇ ਥੱਲੇ ਆ ਗਈ। ਅਸੀਂ ਘੇਰਾ ਪਾ ਕੇ ਡਿੱਗੇ ਹੋਏ ਨੂੰ ਗ੍ਰਿਫਤਾਰ ਕੀਤਾ ਏ, ਲੜ ਕੇ ਗ੍ਰਿਫਤਾਰ ਨਹੀਂ ਕੀਤਾ। ਕਹਿੰਦਾ ਇਸੇ ਤਰ੍ਹਾਂ ਦੂਸਰੇ ਸਿੰਘ ਨੂੰ ਵੀ ਡਿੱਗੇ ਹੋਏ ਨੂੰ ਗ੍ਰਿਫਤਾਰ ਕੀਤਾ ਏ, ਅਸੀਂ ਲੜਾਈ ਦੇ ਵਿੱਚ ਲੜ ਕੇ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਅਬਦਾਲੀ ਕਹਿੰਦਾ, ਇਹ ਤੇ ਗੱਲ ਮੈਂ ਮੰਨ ਗਿਆ ਕਿ ਧੋਖੇ ਨਾਲ ਤੁਸੀਂ ਗ੍ਰਿਫਤਾਰ ਕੀਤੇ ਹੋਣਗੇ, ਪਰ ਲੜ ਕੇ ਗ੍ਰਿਫਤਾਰ ਤੁਸੀਂ ਇਹਨਾਂ ਨੂੰ ਨਹੀਂ ਕਰ ਸਕਦੇ ਸੀ। ਉਹ ਅਬਦਾਲੀ ਜਿਹੜਾ ਸਿੰਘਾਂ ਤੇ ਸਵਾਲ ਕਰਦਾ ਸੀ, ਉਹ ਕਹਿੰਦਾ, ਮੈਂ ਤੁਹਾਡੀ ਬਹਾਦਰੀ ਦਾ ਕਾਇਲ ਹੋ ਗਿਆ, ਤੇਰੇ ਨਾਲ ਦਾ ਸਿੰਘ ਹੁਣੇ ਸ਼ਹੀਦੀ ਜਾਮ ਪੀ ਗਿਆ, ਮੈਂ ਚਾਹੁੰਦਾ ਤੂੰ ਆਪਣੀ ਜਾਨ ਨਾ ਗਵਾਏ, ਮੇਰੇ ਨਾਲ ਰਲ ਜਾਵੇਂ, ਆਪਾਂ ਦੁਨੀਆ ਦੇ ਉੱਤੇ ਰਾਜ ਕਰ ਸਕਦੇ ਹਾਂ। ਸਰਦਾਰ ਹਾਟੂ ਸਿੰਘ ਨੇ ਆਖਿਆ, ਸਿੰਘ ਕਦੇ ਵਿਕਾਊ ਨਹੀਂ ਹੁੰਦਾ ਤੇ ਜਿਹੜਾ ਵਿਕਾਊ ਹੋਵੇ ਉਹ ਕਦੇ ਸਿੰਘ ਨਹੀਂ ਹੁੰਦਾ। ਮਾਫ ਕਰਨਾ, ਅੱਜ ਅਸੀਂ ਥਾਂ ਥਾਂ ਤੇ ਵਿਕ ਜਾਂਦੇ ਹਾਂ। ਅਸੀਂ ਕਿਸੇ ਦੀ ਗੱਲ ਕੀ ਕਰਨੀ, ਅਸੀਂ ਆਪਣੀ ਗੱਲ ਕਰਦੇ ਹਾਂ, ਅਸੀਂ ਪ੍ਰਚਾਰਕ।